ਨੂੰ ਆਪਾਂ ਖੜੇ ਹਾਂ ਅੱਜ ਜੋਗੇ ਵਾਲੇ ਮੰਡੀ ਦੇ ਵਿੱਚ, ਜਿਹੜੀ ਕਿ ਮਾਨ ਸਾਹਿਬ ਨੇ ਨਵੀਂ ਮੰਡੀ ਲਵਾਤੀ ਤੇ ਉੱਥੇ ਆਏ ਆ ਬਾਈ, ਮੈਂ ਇਹਨਾਂ ਦੇ ਨਾਂ ਨਹੀਂ ਜਾਣਦਾ। ਕਿਹੜੇ ਪਿੰਡੋਂ ਜੀ?
ਜੋਗੇ ਵਾਲਾ ਪਿੰਡ ਹੀ ਹੈ ਬਾਈ।
ਜੋਗੇ ਵਾਲਾ ਪਿੰਡ ਹੈ ਤੇ ਬਾਈਆਂ ਨੇ ਕੱਢਤਾ ਨਵਾਂ ਡਰਾ ਤੇ ਸਾਈਕਲ ਹੀ ਬਹੁਤ ਤਕੜੀ, ਬਹੁਤ ਤਕੜੇ ਟਾਇਰ ਤੇ ਜਿਹਨੂੰ ਕਹਿੰਦੇ ਨੇ ਸਾਈਕਲ ਦੇ ਪੈਰ। ਤੇ ਅੱਜ ਦਾ ਸਮਾਂ ਬਾਈਓ, ਕੱਲ ਨੂੰ ਸਮਾਂ ਬੀਤ ਜੂਗਾ, ਅੱਜ ਸ਼ਾਮ ਨੂੰ ਲੈਟਰੀ ਨਿਕਲਣੀ ਹੈ ਤੇ ਲੈਟਰੀਆਂ ਪਾ ਲਓ, ਕਿਸਮਤਾਂ ਅਜਮਾ ਲਓ। ਸਾਰਾ 50 ਰੁਪਏ ਲੈਟਰੀ ਹੈ, 50 ਰੁਪਈਆਂ ਦੀ ਗੱਲ ਕੁਛ ਨਹੀਂ, ਆਪਾਂ ਜਵਾਕ ਨੂੰ ਵੀ ਰੂੰਗਾ ਚੀਜ਼ ਖਵਾ ਦਿੰਦੇ ਆ ਵੀ ਫਟਾਫਟ ਲੈਟਰੀ ਪਾਓ ਤੇ ਸਾਈਕਲ ਤੇ ਚੜ ਕੇ ਘਰ ਨੂੰ ਜਾਓ।
ਨੂੰ ਜਾਓ।
ਤੇ ਬਾਈਆਂ ਦਾ ਸਾਈਕਲ ਹੈ ਬਹੁਤ ਵਧੀਆ, ਆਪਾਂ ਦਿਖਾਉਣੇ ਆ ਤੁਹਾਨੂੰ। ਇਹ ਆਹ ਜੀ ਦੇਖ ਸਕਦੇ ਹੋ, ਸਾਈਕਲ ਬਹੁਤ ਵਧੀਆ ਤਕੜਾ ਤੇ ਟਰਾਲੀ ਦੇ ਉੱਤੇ ਟੰਗਿਆ ਹੋਇਆ, ਤੁਸੀਂ ਪੜ੍ਹ ਲਓ। ਸ਼ਾਮ ਤੱਕ ਦਾ ਸਮਾਂ ਦਿੱਤਾ ਤੁਹਾਨੂੰ, 50 ਰੁਪਏ ਪਾਓ ਜੀ ਤੇ ਸਾਈਕਲ ਘਰ ਨੂੰ ਲਿਜਾਓ ਜੀ, ਮੌਜਾਂ ਉਡਾਓ ਜੀ, ਆਪਦੇ ਜਵਾਕਾਂ ਨੂੰ ਖੜਿਆਓ ਜੀ ਤੇ ਜਵਾਕਾਂ ਦਾ ਇਹ ਖੜਿਆਉਣਾ। ਧੰਨਵਾਦ ਜੀ, ਸਤਿ ਸ੍ਰੀ ਅਕਾਲ।